ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗਾਜਰ ਦੇ ਲੱਡੂ ਬਣਾਵਾਂਗੇ। ਆਪਾਂ ਗਾਜਰ ਦਾ ਹਲਵਾ ਜਾਂ Gajrela ਤਾਂ ਬਣਾਉਂਦੇ ਹੀ ਰਹਿੰਦੇ ਹਾਂ, ਪਰ ਅੱਜ ਆਪਾਂ ਗਾਜਰ ਦੇ ਬਹੁਤ ਹੀ ਟੇਸਟੀ ਲੱਡੂ ਬਣਾਵਾਂਗੇ। ਇਹ ਲੱਡੂ ਇੰਨੇ ਵਧੀਆ ਬਣਨਗੇ ਕਿ ਆਪਾਂ ਇਹਨਾਂ ਨੂੰ ਕੁਝ ਦਿਨ ਤੱਕ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਬਹੁਤ ਟੇਸਟੀ ਬਣਦੇ ਨੇ, ਇੱਕ ਵਾਰ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ ਜੀ। ਹੁਣ ਆਪਾਂ ਲੱਡੂ ਬਣਾਵਾਂਗੇ। ਗਾਜਰਾਂ ਦੀ ਇਹ ਮਿਠਾਈ ਬਣਾਉਣ ਦੇ ਲਈ ਮੈਂ ਇੱਥੇ ਕਿਲੋ ਗਾਜਰਾਂ ਲਈਆਂ ਨੇ। ਗਾਜਰਾਂ ਨੂੰ ਧੋ ਕੇ ਸਾਫ਼ ਕਰ ਲਵਾਂਗੇ ਤੇ ਛਿੱਲ ਲਵਾਂਗੇ। ਸਾਰੀਆਂ ਗਾਜਰਾਂ ਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਛਿੱਲ ਲਵਾਂਗੇ। ਹੁਣ ਮੈਂ ਇੱਥੇ ਸਾਰੀਆਂ ਗਾਜਰਾਂ ਨੂੰ ਛਿੱਲ ਲਿਆ ਹੈ ਜੀ। ਹੁਣ ਆਪਾਂ ਗਾਜਰਾਂ ਨੂੰ ਕੱਦੂਕਸ ਕਰ ਲਵਾਂਗੇ। ਸਾਰੀਆਂ ਗਾਜਰਾਂ ਨੂੰ ਕੱਦੂਕਸ ਕਰ ਲਵਾਂਗੇ। ਤੁਸੀਂ ਵੀ ਇਸ ਤਰੀਕੇ ਨਾਲ ਗਾਜਰਾਂ ਦੀ ਮਿਠਾਈ ਬਣਾ ਕੇ ਦੇਖਿਓ ਜੀ। ਅੱਜ ਕੱਲ੍ਹ ਗਾਜਰਾਂ ਦਾ ਸੀਜ਼ਨ ਹੈ। ਹੁਣ ਗਾਜਰਾਂ ਦਾ ਸੀਜ਼ਨ ਹੈ ਜੀ, ਬਾਜ਼ਾਰ ਦੇ ਵਿੱਚ ਇਸ ਤਰੀਕੇ ਦੀਆਂ ਗਾਜਰਾਂ ਮਿਲ ਰਹੀਆਂ ਨੇ। ਤੁਸੀਂ ਵੀ ਇਸ ਤਰੀਕੇ ਨਾਲ ਗਾਜਰਾਂ ਦੀ ਮਿਠਾਈ ਬਣਾ ਕੇ ਦੇਖਿਓ, ਇਹ ਮਿਠਾਈ ਬਹੁਤ ਟੇਸਟੀ ਬਣਦੀ ਹੈ। ਹੁਣ ਇਸ ਤਰੀਕੇ ਨਾਲ ਮੈਂ ਸਾਰੀਆਂ ਗਾਜਰਾਂ ਨੂੰ ਕੱਦੂਕਸ ਕਰ ਲਵਾਂਗੀ। ਹੁਣ ਮੈਂ ਗਾਜਰਾਂ ਨੂੰ ਕੱਦੂਕਸ ਕਰ ਲਿਆ ਹੈ। ਹੁਣ ਆਪਾਂ ਮਿਠਾਈ ਬਣਾ ਲਵਾਂਗੇ। ਮਿਠਾਈ ਬਣਾਉਣ ਦੇ ਲਈ ਮੈਂ ਕੜਾਹੀ ਦੇ ਵਿੱਚ ਘਿਓ ਲਿਆ ਹੈ। ਇੱਥੇ ਮੈਂ ਇੱਕ ਕੜਛੀ ਘਿਓ ਲਿਆ ਹੈ। ਅੱਧੀ ਕੌਲੀ ਸੂਜੀ ਪਾਵਾਂਗੇ। ਸੂਜੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਥੋੜ੍ਹੀ ਦੇਰ ਪਕਾ ਲਵਾਂਗੇ ਸੂਜੀ ਨੂੰ। ਇਸੇ ਤਰੀਕੇ ਨਾਲ ਹੀ ਹਿਲਾਉਂਦੇ ਰਵਾਂਗੇ ਤੇ ਸੂਜੀ ਨੂੰ ਗੋਲਡਨ ਹੋਣ ਤੱਕ ਪਕਾ ਲਵਾਂਗੇ। ਇਸ ਮਿਠਾਈ ਨੂੰ ਆਪਾਂ ਦੇਸੀ ਘਿਓ ਦੇ ਵਿੱਚ ਬਣਾਵਾਂਗੇ ਤੇ ਇਹ ਮਿਠਾਈ ਹੋਰ ਵੀ ਟੇਸਟੀ ਲੱਗੇਗੀ ਜੀ। ਹੁਣ ਹਲਕੀ ਖੁਸ਼ਬੂ ਆਉਣੀ ਸ਼ੁਰੂ ਹੋ ਚੁੱਕੀ ਹੈ ਜੀ। ਸੂਜੀ ਪੱਕ ਕੇ ਤਿਆਰ ਹੈ। ਥੋੜ੍ਹਾ ਜਿਹਾ ਹੋਰ ਪਕਾ ਲਵਾਂਗੇ ਸੂਜੀ ਨੂੰ। ਹੁਣ ਸੂਜੀ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੈ ਜੀ। ਸੂਜੀ ਦੇ ਵਿੱਚ ਗਾਜਰਾਂ ਪਾਵਾਂਗੇ, ਜੋ ਕਿ ਆਪਾਂ ਕੱਦੂਕਸ ਕਰਕੇ ਰੱਖੀਆਂ ਸੀ। ਸਾਰੀਆਂ ਗਾਜਰਾਂ ਨੂੰ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਲਵਾਂਗੇ ਤਾਂ ਕਿ ਇਹ ਸੂਜੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਗਾਜਰਾਂ ਨੂੰ ਤੇ ਸੂਜੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਜੀ।
ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਇਹ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਵੀਡੀਓ ਨੂੰ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਮੇਂ-ਸਮੇਂ ਤੇ ਮਿਲਦੀ ਰਹੇਗੀ। ਜੇ ਤੁਹਾਨੂੰ ਸਾਡੀ ਬਣਾਈ ਹੋਈ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਮੀਡੀਅਮ ਲੋ ਫਲੇਮ ਤੇ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ। ਹੁਣ ਸੂਜੀ ਤੇ ਗਾਜਰਾਂ ਚੰਗੀ ਤਰ੍ਹਾਂ ਮਿਕਸ ਹੋ ਚੁੱਕੀਆਂ ਹਨ। ਹੁਣ ਆਪਾਂ ਇਸ ਦੇ ਵਿੱਚ ਖੰਡ ਪਾਵਾਂਗੇ। ਖੰਡ ਆਪਾਂ ਸਵਾਦ ਅਨੁਸਾਰ ਪਾਵਾਂਗੇ ਜੀ, ਜਿੰਨਾ ਆਪਾਂ ਮਿੱਠਾ ਖਾਣਾ ਪਸੰਦ ਕਰਦੇ ਹਾਂ। ਮੈਂ ਇੱਥੇ ਦੂਸਰੀ ਖੰਡ ਪਾਈ ਹੈ ਜੀ, ਆਪਾਂ ਪੀਸੀ ਹੋਈ ਖੰਡ ਵੀ ਪਾ ਸਕਦੇ ਹਾਂ। ਜੇ ਆਪਾਂ ਇਹ ਵਾਲੀ ਖੰਡ ਪਾਵਾਂਗੇ ਤਾਂ ਇਹ ਖੰਡ ਵੀ ਚੰਗੀ ਤਰ੍ਹਾਂ ਮਿਕਸ ਹੋ ਜਾਏਗੀ ਜੀ, ਕਿਉਂਕਿ ਆਪਾਂ ਥੋੜ੍ਹੀ ਦੇਰ ਗਾਜਰਾਂ ਨੂੰ ਪਕਾਵਾਂਗੇ। ਹੁਣ ਖੰਡ ਚੰਗੀ ਤਰ੍ਹਾਂ ਮਿਕਸ ਹੋ ਚੁੱਕੀ ਹੈ ਤੇ ਗਾਜਰਾਂ ਥੋੜ੍ਹੀਆਂ ਥੋੜ੍ਹੀਆਂ ਪੱਕ ਵੀ ਚੁੱਕੀਆਂ ਨੇ। ਆਪਾਂ ਗਾਜਰ ਦਾ ਹਲਵਾ ਤਾਂ ਕਈ ਵਾਰ ਖਾਧਾ ਹੈ ਜੀ, ਪਰ ਤੁਸੀਂ ਇਸ ਤਰੀਕੇ ਨਾਲ ਇਹ ਮਠਿਆਈ ਬਣਾ ਕੇ ਦੇਖਿਓ, ਮਿਠਾਈ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਹ ਮਿਠਾਈ ਨੂੰ ਅੱਜ ਆਪਾਂ ਬਿਨਾਂ ਕਿਸੇ ਫੂਡ ਕਲਰ ਤੋਂ ਬਣਾ ਕੇ ਤਿਆਰ ਕਰਾਂਗੇ ਜੀ। ਥੋੜ੍ਹਾ ਜਿਹਾ ਇਲਾਇਚੀ ਪਾਊਡਰ ਪਾਵਾਂਗੇ ਜਾਂ ਕੁੱਟੀ ਹੋਈ ਇਲਾਇਚੀ ਪਾਵਾਂਗੇ, ਫਿਰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਇਲਾਇਚੀ ਪਾਊਡਰ ਨੂੰ। ਹੁਣ ਥੋੜ੍ਹੀ ਦੇਰ ਗਾਜਰਾਂ ਪਕਾਉਣ ਤੋਂ ਬਾਅਦ ਇਸ ਤਰੀਕੇ ਦੀਆਂ ਹੋ ਚੁੱਕੀਆਂ ਨੇ। ਚੰਗੀ ਤਰ੍ਹਾਂ ਹਿਲਾ ਲਵਾਂਗੇ। ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਇੱਕ ਕੌਲੀ ਮਲਾਈ ਪਾਵਾਂਗੇ। ਇਹ ਇੱਕ ਕੌਲੀ ਗਾੜ੍ਹੀ ਮਲਾਈ ਹੈ ਜੀ। ਮੈਂ ਇੱਥੇ ਗਾੜ੍ਹੀ ਤੇ ਫਰੈਸ਼ ਮਲਾਈ ਲਈ ਹੈ ਜੀ। ਮਲਾਈ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਹਿਲਾ ਲਵਾਂਗੇ ਚੰਗੀ ਤਰ੍ਹਾਂ। ਇਹ ਗਾੜ੍ਹਾ ਹੋ ਕੇ ਚਿਪਕਣ ਲੱਗ ਜਾਂਦਾ ਜੀ, ਇਸ ਦੇ ਲਈ ਆਪਾਂ ਲਗਾਤਾਰ ਹਿਲਾਉਂਦੇ ਰਵਾਂਗੇ। ਹਿਲਾਉਣ ਦੇ ਨਾਲ ਦੁੱਧ ਵੀ ਮਿਕਸ ਹੋ ਕੇ ਜਲਦੀ ਸੁੱਕ ਜਾਏਗਾ। ਹੁਣ ਦੁੱਧ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਹੈ।
ਆਪਾਂ ਜਦੋਂ ਵੀ ਇਹ ਰੈਸਪੀ ਬਣਾਵਾਂਗੇ ਜੀ, ਇਸ ਨੂੰ ਨੌਨ ਸਟਿਕ ਪੈਨ ਜਾਂ ਕੜਾਹੀ ਦੇ ਵਿੱਚ ਬਣਾਵਾਂਗੇ, ਕਿਉਂਕਿ ਇਹ ਦੂਸਰੀ ਕੜਾਹੀ ਦੇ ਵਿੱਚ ਜ਼ਿਆਦਾ ਚਿਪਕ ਜਾਂਦਾ। ਹੁਣ ਕੁਝ ਡਰਾਈ ਫਰੂਟ ਪਾਵਾਂਗੇ, ਜਿਵੇਂ ਕਾਜੂ, ਬਦਾਮ ਤੇ ਡਰਾਈ ਮੈਲਨ ਸੀਡਸ ਪਾਵਾਂਗੇ। ਇੱਥੇ ਮੈਂ ਕਾਜੂ ਬਦਾਮ ਨੂੰ ਥੋੜ੍ਹਾ ਬਰੀਕ ਬਰੀਕ ਕੱਟ ਕਰ ਲਿਆ ਸੀ। ਫਿਰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਡਰਾਈ ਫਰੂਟ ਨੂੰ। ਤੁਸੀਂ ਦੇਖ ਸਕਦੇ ਹੋ ਜੀ, ਬਿਨਾਂ ਕਿਸੇ ਫੂਡ ਕਲਰ ਤੋਂ ਵੀ ਵਧੀਆ ਕਲਰ ਆਇਆ ਹੈ ਇਸ ਮਿਠਾਈ ਉੱਪਰ। ਹੁਣ ਇਹ ਪੱਕ ਕੇ ਤਿਆਰ ਹੈ ਜੀ। ਆਪਾਂ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਕੇ ਠੰਡਾ ਕਰ ਲਵਾਂਗੇ। ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਇੱਥੇ ਮੈਂ ਸਾਰੀ ਮਿਠਾਈ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਿਆ ਹੈ। ਇਸ ਨੂੰ ਠੰਡਾ ਕਰ ਲਵਾਂਗੇ। ਮੈਂ ਇੱਥੇ ਗਾਜਰਾਂ ਦੇ ਨਾਲ ਖੋਆ ਲਿਆ ਹੈ ਜੀ। ਖੋਏ ਦੇ ਛੋਟੇ ਛੋਟੇ ਬਾਲਸ ਬਣਾ ਲਵਾਂਗੇ। ਇਹ ਮੈਂ ਜੋ ਖੋਆ ਜਾਂ ਮਾਵਾ ਲਿਆ ਹੈ ਜੀ, ਇਹ ਫਿੱਕਾ ਹੈ। ਆਪਾਂ ਇਸ ਦੇ ਵਿੱਚ ਪੀਸੀ ਹੋਈ ਖੰਡ ਵੀ ਪਾ ਸਕਦੇ ਹਾਂ। ਇਸ ਤਰੀਕੇ ਨਾਲ ਛੋਟੇ ਛੋਟੇ ਬਾਲਸ ਬਣਾ ਲਵਾਂਗੇ। ਮੈਂ ਇਸ ਤਰੀਕੇ ਨਾਲ ਕਾਫੀ ਸਾਰੇ ਬਾਲਸ ਬਣਾ ਕੇ ਤਿਆਰ ਕਰ ਲਵਾਂਗੀ। ਇਹ ਅਸਲੀ ਹੋਮਮੇਡ ਖੋਆ ਹੈ ਜੀ। ਇਸ ਦੇ ਵਿੱਚ ਆਪਾਂ ਸੁੱਕਾ ਦੁੱਧ ਵੀ ਪਾ ਸਕਦੇ ਹਾਂ, ਜੇ ਆਪਣੇ ਕੋਲ ਖੋਆ ਨਾ ਹੋਵੇ ਤਾਂ। ਹੁਣ ਸਾਰੇ ਬਾਲਸ ਬਣ ਕੇ ਤਿਆਰ ਨੇ। ਹੱਥਾਂ ਉੱਪਰ ਥੋੜ੍ਹਾ ਜਿਹਾ ਘਿਓ ਲਗਾਵਾਂਗੇ। ਫਿਰ ਇਸ ਤਰੀਕੇ ਨਾਲ ਹੱਥਾਂ ਦੀ ਮਦਦ ਨਾਲ ਪ੍ਰੈਸ ਕਰ ਲਵਾਂਗੇ। ਗੋਲ-ਗੋਲ ਕਰਨ ਤੋਂ ਬਾਅਦ ਇਸ ਤਰੀਕੇ ਨਾਲ ਪ੍ਰੈਸ ਕਰ ਲਵਾਂਗੇ। ਚੰਗੀ ਤਰ੍ਹਾਂ ਸੈੱਟ ਕਰਨ ਤੋਂ ਬਾਅਦ ਜੋ ਆਪਾਂ ਬਾਲਸ ਤਿਆਰ ਕੀਤੀਆਂ ਸੀ ਖੋਏ ਦੀਆਂ, ਉਹ ਬਾਲਸ ਪਾਵਾਂਗੇ। ਫਿਰ ਜੋ ਆਪਾਂ ਗਾਜਰਾਂ ਤਿਆਰ ਕਰਕੇ ਰੱਖੀਆਂ ਸੀ, ਉਹਨਾਂ ਗਾਜਰਾਂ ਨੂੰ ਖੋਏ ਦੇ ਵਿੱਚ ਸੈੱਟ ਕਰ ਲਵਾਂਗੇ। ਫਿਰ ਇਸ ਤਰੀਕੇ ਨਾਲ ਗੋਲ-ਗੋਲ ਬਣਾ ਲਵਾਂਗੇ। ਹੱਥਾਂ ਨਾਲ ਸੈੱਟ ਕਰ ਦੇਵਾਂਗੇ। ਹੁਣ ਆਪਣੀ ਇਹ ਮਿਠਾਈ ਬਣ ਕੇ ਤਿਆਰ ਹੈ। ਹੁਣ ਮੈਂ ਇਸੇ ਤਰੀਕੇ ਨਾਲ ਕਾਫੀ ਸਾਰੀ ਮਿਠਾਈ ਤਿਆਰ ਕਰ ਲਵਾਂਗੀ। ਮੈਂ ਇੱਥੇ ਕਾਫੀ ਸਾਰੀ ਮਿਠਾਈ ਤਿਆਰ ਕਰ ਲਈ ਹੈ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।